ਇੱਕ ਜੰਗ ਇੱਕ ਪਰਿਵਾਰ ਨੂੰ ਕਿਸ ਤਰ੍ਹਾਂ ਪ੍ਰਭਾਵਿਤ ਕਰਦੀ ਹੈ, ਅੱਜ ਇੱਕ ਇਹ ਛੋਟੀ ਜਿਹੀ ਸਟੋਰੀ ਤੋਂ ਦੱਸਾਂਗੇ। ਛੋਟਾ ਜਿਹਾ ਘਰ ਹੈ, ਜਿਸ ਘਰ ਦੇ ਵਿੱਚ ਇੱਕ ਧੀ ਦਾ ਵਿਆਹ ਹੈ ਚਾਰ ਦਿਨਾਂ ਬਾਅਦ।
ਜੀ ਹਾਂ, ਸਾਨੂੰ ਡਰ ਲੱਗਦਾ ਏ, ਅਸੀਂ ਡਰੇ ਆ। ਸਾਨੂੰ ਇਹ ਕੋਈ ਪਰੇਸ਼ਾਨੀ ਆਈ ਜਾਂਦੀ ਵੀ ਸਾਨੂੰ ਕਿਸੇ ਦੇ ਘਰੋਂ ਨਾ ਆਪਣੀ ਧੀ ਨੂੰ ਤੋਰਨਾ ਪਵੇ, ਅਸੀਂ ਆਪਦੇ ਘਰੋਂ ਹੀ ਤੋਰੀਏ, ਜਿਹੜੇ ਸ਼ਗਨ ਕਰਨੇ ਆਪਦੇ ਘਰ ਹੀ ਕਰੀਏ। ਜਿਹੜੇ ਦੇਣੇ ਲੈਣੇ ਆ ਤੇ ਆ ਕੁੜੀਆਂ ਦਾ ਟਰੰਕ ਜਿਹੜੇ ਉਹਨਾਂ ਦੇ ਸੀਪੇ ਆ। ਹੋਰ ਵੀਰ, ਅਸੀਂ ਤੇ ਬੜੇ ਘਾਬਰੇ ਪਏ ਆ। ਸਾਨੂੰ ਤੇ ਕੋਈ ਗੱਲ ਨਹੀਂ ਆਉਂਦੀ, ਕੀ ਬਣੂ ਸਾਡੇ ਨਾਲ, ਕੀ ਨਹੀਂ। ਸ਼ਗਨ ਆ ਤੇ ਸੋਮਵਾਰ ਜੰਝ ਆ।
ਰਹਿਣਾ ਤਾਂ ਪਿੰਡ ਹੀ ਪਊਗਾ ਜੀ।
ਆਏ ਸੌਦਾ ਸੂਦਾ ਰੱਖਿਆ, ਹਲਵਾਈ ਪਾਉਣਾ ਵੀਰ ਜੀ, ਅਸੀਂ ਉਹਦਾ ਵੀ ਉਹਨੂੰ ਵੀ ਬੰਦ ਕਰ ਦਿੱਤਾ ਵੀ ਨਹੀਂ ਪਾਉਣਾ, ਵਿਆਹ ਏ ਗੁੜੀਆ ਦਾ।
ਕਿ ਜੰਗ ਦੇ ਆਸਾਰ ਜਿਹੜੇ ਨੇ ਉਹ ਬਣੇ ਹੋਏ ਨੇ, ਮਗਰ ਇੱਕ ਜੰਗ ਇੱਕ ਪਰਿਵਾਰ ਨੂੰ ਕਿਸ ਤਰ੍ਹਾਂ ਪ੍ਰਭਾਵਿਤ ਕਰਦੀ ਹੈ, ਅੱਜ ਇੱਕ ਇਹ ਛੋਟੀ ਜਿਹੀ ਸਟੋਰੀ ਤੋਂ ਦੱਸਾਂਗੇ। ਤੁਹਾਨੂੰ ਦੱਸ ਦਈਏ ਇੱਕ ਛੋਟੀ ਜਿਹੀ ਜਿਹੜੀ ਕਹਾਣੀ ਹੈ। ਇਸ ਸਮੇਂ ਮੈਂ ਜਿੱਥੇ ਖੜਾ, ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦਾ ਨਾਲ ਲੱਗਦਾ ਸਰਹੱਦੀ ਪਿੰਡ ਹੈ ਦੌਕੇ, ਜੋ ਕਿ ਸਰਹੱਦ ਤੋਂ ਬਿਲਕੁਲ ਨੇੜੇ ਹੈ। ਤਸਵੀਰ ਜਿਹੜੀ ਹੈ ਤੁਸੀਂ ਇਹ ਪਿੰਡ ਦੀ ਦੇਖ ਪਾ ਰਹੇ ਹੋ, ਮਗਰ ਮੈਂ ਗੱਲ ਕਰ ਰਿਹਾ ਕਿ ਇੱਕ ਜੰਗ ਇੱਕ ਪਰਿਵਾਰ ਨੂੰ ਕਿਸ ਤਰ੍ਹਾਂ ਪ੍ਰਭਾਵਿਤ ਕਰਦੀ ਹੈ, ਉਸ ਦੀਆਂ ਤਸਵੀਰਾਂ ਦਿਖਾਵਾਂਗੇ। ਪਹਿਲਾਂ ਇਹ ਘਰ ਦੇਖੋ ਤੁਸੀਂ, ਇਹ ਛੋਟਾ ਜਿਹਾ ਘਰ ਹੈ ਜਿਸ ਘਰ ਦੇ ਵਿੱਚ ਇੱਕ ਧੀ ਦਾ ਵਿਆਹ ਹੈ ਚਾਰ ਦਿਨਾਂ ਬਾਅਦ। ਮਗਰ ਕੀ ਹਰ ਕੋਈ ਚਾਹੁੰਦਾ ਹੈ ਕਿ ਜੰਗ ਲੱਗੇ? ਇਹ ਵੀ ਸਵਾਲ ਹੈ, ਕਿਉਂਕਿ ਦੁਨੀਆ ਦੇ ਵਿੱਚ ਭਾਰਤ ਦੇਸ਼ ਦੀ ਗੱਲ ਕਰੀਏ ਤਾਂ ਭਾਰਤ ਕਹਿੰਦਾ ਕਿ ਬਦਲਾ ਅਸੀਂ ਚਾਹੁੰਦੇ ਹਾਂ, ਮਗਰ ਬਦਲਾ ਲੈ ਵੀ ਲਿੱਤਾ ਗਿਆ ਅੱਜ ਪਹਿਲਗਾਮ ਦੀ ਘਟਨਾ ਦਾ। ਸਵੇਰੇ ਹੀ ਜਿਹੜੀ ਏਅਰ ਸਟ੍ਰਾਈਕ ਹੋਈ ਹੈ। ਮਗਰ ਫਿਲਹਾਲ ਦੀ ਗੱਲ ਕਰੀਏ, ਅੱਜ ਇੱਕ ਪਿੰਡ ਦੇ ਵਿੱਚ ਪਹੁੰਚੇ ਹਾਂ ਜੋ ਕਿ ਦੋਕੇ ਦੌਕੇ ਪਿੰਡ ਹੈ, ਜਿਸ ਘਰ ਦੇ ਵਿੱਚ ਕਿ ਇੱਕ ਧੀ ਦਾ ਵਿਆਹ ਹੈ, ਚਾਰ ਦਿਨਾਂ ਬਾਅਦ ਵਿਆਹ ਹੈ, ਤੇ ਮਗਰ ਪਰਿਵਾਰ ਜਿਹੜਾ ਹੈ ਸਹਿਮਿਆ ਹੋਇਆ, ਡਰਿਆ ਹੋਇਆ। ਕਿਉਂ ਡਰਿਆ ਹੋਇਆ? ਕਿਉਂਕਿ ਜੰਗ ਦੇ ਆਸਾਰ ਹੈ ਜਿਹੜੇ ਉਹ ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ। ਤੇ ਫਿਲਹਾਲ ਇਸ ਪਿੰਡ ਦੇ ਵਿੱਚ ਇਹ ਤਸਵੀਰ ਇਹ ਖਾਸ ਹੈ ਕਿ ਬਿਲਕੁਲ ਨੇੜੇ ਲੱਗਦਾ। ਜੇਕਰ ਅਸੀਂ ਪੈਦਲ ਵੀ ਆ ਤੁਰੀਏ ਤਾਂ ਪੈਦਲ ਤੁਰਦੇ ਸਾਰ ਹੀ ਸਾਨੂੰ ਦੋ ਮਿੰਟ ਦੀ ਦੂਰੀ ਦੇ ਵਿੱਚ ਜਿਹੜਾ ਪਾਕਿਸਤਾਨ ਦਾ ਬਾਰਡਰ ਹੈ ਉਹ ਜ਼ਰੂਰ ਦਿਖਾਈ ਦੇਵੇਗਾ। ਫਿਲਹਾਲ ਤੁਸੀਂ ਤਸਵੀਰਾਂ ਦੇਖੋ ਕਿ ਧੀ ਦੇ ਵਿਆਹ ਦੀਆਂ ਜਿਹੜੀਆਂ ਤਿਆਰੀਆਂ ਨੇ ਉਸ ਦੀ ਤਸਵੀਰ ਦਿਖਾ ਰਹੇ ਹਾਂ। ਧੀ ਨੂੰ ਜੋ ਕੁਝ ਵੀ ਦੇਣਾ ਸੀ ਮਾਪਿਆਂ ਨੇ, ਉਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਵਿਆਹ ਦਾ ਟੈਂਕ ਹੈ ਜਿਹੜਾ, ਉਸ ਦੀ ਤਸਵੀਰ ਵੀ ਤੁਸੀਂ ਦੇਖੋ ਕਿ ਟਰੰਕ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ। ਹੋਰ ਵੀ ਜਿਹੜਾ ਸਮਾਨ ਹੈ ਧੀ ਰਾਣੀ ਦਾ, ਉਹ ਜਿਹੜਾ ਹੈ, ਉਹ ਦੇਖ ਪਾ ਰਹੇ ਹੋ। ਫਿਲਹਾਲ ਅਸੀਂ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਪਰਿਵਾਰ ਜ਼ਰੂਰ ਸਹਿਮਿਆ ਹੋਇਆ, ਕਿਉਂਕਿ ਚਾਰ ਦਿਨ ਬਾਅਦ ਹੀ ਧੀ ਰਾਣੀ ਦਾ ਵਿਆਹ ਹੈ, ਚਾਰ ਦਿਨਾਂ ਬਾਅਦ, ਕਿਉਂਕਿ ਬਿਲਕੁਲ ਸਰਹੱਦੀ ਏਰੀਆ ਹੈ, ਤਾਂ ਇੱਕ ਡਰ ਦਾ ਮਾਹੌਲ ਤਾਂ ਜ਼ਰੂਰ ਬਣਦਾ ਹੋਏਗਾ। ਤੇ ਫਿਲਹਾਲ ਅਸੀਂ ਉਸ ਪਿੰਡ ਦੇ ਵਿੱਚ ਪਹੁੰਚੇ ਹਾਂ, ਦੌਕੇ ਪਿੰਡ ਹੈ, ਬਿਲਕੁਲ ਅਟਾਰੀ ਵਾਹਗਾ ਸਰਹੱਦ ਦੀ ਗੱਲ ਕਰੀਏ ਤਾਂ ਇਹ ਉਹ ਸਰਹੱਦ ਹੈ ਜੋ ਕਿ ਪਾਕਿਸਤਾਨ ਨੂੰ ਬਿਲਕੁਲ ਨਾਲ ਲੱਗਦੀ ਹੈ। ਸੋ ਪਰਿਵਾਰ ਧੀ ਦਾ ਸਾਡੇ ਨਾਲ ਮੌਜੂਦ ਹੈ, ਅਸੀਂ ਗੱਲਬਾਤ ਕਰਦੇ ਹਾਂ। ਮਾਤਾ ਜੀ ਮੌਜੂਦ ਹੈ। ਮਾਤਾ ਜੀ, ਅ, ਕੀ ਨਾਮ ਹੈ, ਆਪਣੀ ਜ਼ੁਬਾਨੀ ਦੱਸੋ, ਪਿੰਡ ਕਿਹੜਾ ਹੈ ਤੇ ਕਿੰਨੀ ਕੁ ਦੂਰੀ ਹੈ?
ਦੌਕੇ ਵੀਰ ਜੀ।
ਦੋਕੇ ਪਿੰਡ।
ਦੋਕੇ ਪਿੰਡ।
ਕੀ ਮਾਹੌਲ ਲੱਗ ਰਿਹਾ? ਧੀ ਦਾ ਵਿਆਹ ਰੱਖਿਆ ਸੀ ਤੇ ਚਾਰ ਦਿਨਾਂ ਬਾਅਦ ਵਿਆਹ ਆਇਆ, ਮਗਰ ਮਾਹੌਲ ਜਿਹੜਾ ਉਹ ਜ਼ਰੂਰ ਤਣਾਅਪੂਰਨ ਬਣਿਆ ਹੋਇਆ।
ਹਾਂਜੀ ਵੀਰ ਜੀ, ਮਾਹੌਲ ਸਾਨੂੰ ਕਹਿੰਦੇ ਵੀ ਬਹੁਤ ਜ਼ਿਆਦਾ ਗਰਮ ਆ ਤੇ ਲੜਾਈ ਦਾ ਮਾਹੌਲ ਹੈਗਾ ਏ, ਤੇ ਅਸੀਂ ਬ- ਬੜੇ ਡਰੇ ਹੋਏ ਆ, ਸਹਿਮੇ ਆ। ਸਾਨੂੰ ਡਰ ਲੱਗਦਾ ਵਾ ਵੀ ਅਸੀਂ ਕੀ ਕਰਾਂਗੇ ਜਾਂ ਕੋਈ ਹਿੱਲ ਜੁੱਲ ਹੋ ਗਈ, ਕਿੱਧਰ ਜਾਵਾਂਗੇ, ਕੀ ਕਰਾਂਗੇ, ਕੀ ਨਾ ਕਰਾਂਗੇ, ਸਾਨੂੰ ਕੋਈ ਸਮਝ ਨਹੀਂ ਲੱਗਦੀ ਵੀਰ ਜੀ। ਹਾਂਜੀ।
ਕਦੀ ਸੋਚਿਆ ਸੀ ਇਸ ਤਰ੍ਹਾਂ ਦੇ ਮਾਹੌਲ ਹੀ ਬਣ ਗਏ?
ਨਾ ਨਾ ਵੀਰ ਜੀ, ਅਸੀਂ ਨਹੀਂ ਸੀ ਸੋਚਿਆ। ਅਸੀਂ ਤੇ ਇਹ ਸਾਨੂੰ ਤੇ ਹੈਗੀ ਨਹੀਂ ਸੀ ਹੈਗੀ ਵੀ ਇਹ ਜੰਗ ਲੱਗੂਗੀ।
ਕਿਉਂਕਿ ਜਿਹੜੇ ਸਰਹੱਦ ਦੇ ਲਾਗੇ ਹੁੰਦੇ ਨੇ ਲੋਕ, ਉਹਨਾਂ ਨੂੰ ਡਰ ਖੌਫ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਪਾਕਿਸਤਾਨ ਬਿਲਕੁਲ ਨੇੜੇ ਪੈਂਦਾ। ਮਗਰ ਹੁਣ ਯਕਦਮ ਜਦੋਂ ਕਹਿ ਦਿੱਤਾ ਗਿਆ ਕਿ ਜੰਗ ਦਾ ਮਾਹੌਲ ਹੈ, ਧੀ ਰਾਣੀ ਦਾ ਵਿਆਹ ਹੈ, ਕੀ ਜਜ਼ਬਾਤ ਨੇ?
ਹਾਂਜੀ। ਹਾਂਜੀ ਹਾਂਜੀ ਵੀਰ ਜੀ, ਹਾਂ, ਸਾਨੂੰ ਡਰ ਲੱਗਦਾ ਏ, ਅਸੀਂ ਡਰੇ ਆ। ਸਾਨੂੰ ਇਹੋ ਹੀ ਪਰੇਸ਼ਾਨੀ ਆਈ ਜਾਂਦੀ ਵੀ ਸਾਨੂੰ ਕਿਸੇ ਦੇ ਘਰੋਂ ਨਾ ਆਪਣੀ ਧੀ ਨੂੰ ਤੋਰਨਾ ਪਵੇ, ਅਸੀਂ ਆਪਦੇ ਘਰੋਂ ਹੀ ਤੋਰੀਏ, ਜਿਹੜੇ ਸ਼ਗਨ ਕਰਨੇ ਆਪਦੇ ਘਰ ਹੀ ਕਰੀਏ।
ਰਿਸ਼ਤੇਦਾਰਾਂ ਦਾ ਫੋਨ ਫਾਨ ਆਇਆ ਉਹਨਾਂ ਵੱਲੋਂ?
ਹਾਂਜੀ, ਰਿਸ਼ਤੇਦਾਰਾਂ ਦੇ ਫੋਨ ਆਉਂਦੇ, ਉਹ ਕਹਿੰਦੇ ਬਾਤੀ ਗੱਲ ਤੇ ਅਸੀਂ ਲੈਣ ਆ ਜਾਈਏ। ਅਸੀਂ ਆਖਿਆ ਅਸੀਂ ਕਿਤੇ ਨਹੀਂ ਜਾਣਾਗਾ। ਜੀ।
ਮਤਲਬ ਦਿਲ ਵੀ ਨਹੀਂ ਕਰਦਾ ਕਿ ਆਪਣੀ ਧੀ ਰਾਣੀ ਆਪਣੇ ਘਰੋਂ ਹੀ ਤੁਰੇ, ਹਨਾ?
ਹਾਂਜੀ ਹਾਂਜੀ, ਸਾਡੀ ਇਹ ਬਸ ਇਹੋ ਸਾਨੂੰ ਤੇ ਇਹੋ ਹੀ ਪਰੇਸ਼ਾਨੀ ਵੀ ਕੁਝ ਵੀ ਨਾ ਹੋਵੇ, ਅਸੀਂ ਆਪਦੇ ਘਰੇ ਹੀ ਰਹੀਏ। ਵੀਰ ਜਦੋਂ ਕਿਸੇ ਦੇ ਘਰਾਂ 'ਚ ਜਾਈਏ ਆਈਏ, ਉੱਜੜ ਪੁੱਜੜ ਕੇ ਘਰਾਂ 'ਚ ਖਰਚਾ ਲਾ ਕੇ ਘਰਾਂ 'ਚ ਆ ਜਾਈਦਾ, ਬੜੇ ਮੰਦੇ ਹਾਲ ਹੁੰਦੇ ਆ। ਅੱਗੇ ਵੀ ਰੌਲੇ ਪਏ ਸੀ, ਅੱਗੇ ਵੀ ਅਸੀਂ ਇੱਦਾਂ ਹੀ ਗਏ, ਸਮਾਨ ਟੁੱਟ ਜਾਂਦੇ ਆ, ਭੱਜ ਜਾਂਦੇ ਆ, ਕੁਝ ਨਹੀਂ ਕੋਈ ਤੇ ਰਾਹ 'ਚ ਹੀ ਲੁੱਟ ਲੈਂਦੇ, ਕੋਈ ਕੁਛ ਕਰ ਲੈਂਦੇ ਆ।
ਜੀ, ਤੁਸੀਂ ਕਿਉਂਕਿ ਸਰਹੱਦੀ ਏਰੀਆ ਦੇ ਵਿੱਚ ਕਈ ਤੁਹਾਡੇ ਜਿਹੜੇ ਬਜ਼ੁਰਗ ਹੋਣਗੇ, ਕਹਾਣੀਆਂ ਦੱਸਦੇ ਹੋਣਗੇ ਕਿ ਕੀ ਜੇ ਬੀਤਦੀ ਹੈ ਜਦੋਂ ਜੰਗ ਹੁੰਦੀ।
ਹਾਂਜੀ ਹਾਂਜੀ, ਹਜੇ ਥੋੜੇ ਦਿਨ, ਥੋੜਾ ਹੀ ਚਿਰ ਹੋਇਆ, ਤਿੰਨ ਚਾਰ ਮਹੀਨੇ ਹੀ ਹੋਏ ਆ ਸਾਡੀ ਮਾਤਾ ਜੀ ਪੂਰੇ ਹੋਏ ਆ। ਉਹਨਾਂ ਨੇ ਸਾਨੂੰ ਸਾਰੀ ਗੱਲ ਦੱਸੀ ਆ। ਉਹਨਾਂ ਦੇ ਹੁੰਦੇ ਅਸੀਂ ਕਈ ਵਾਰਾਂ ਉੱਠੇ ਆ, ਕਈ ਵਾਰਾਂ ਰੌਲੇ ਰੱਪੇ ਪਏ ਆ।
ਹੂੰ।
ਹਾਂਜੀ।
ਧੀ ਰਾਣੀ ਫਿਰ ਕੀ ਕਹਿੰਦੀ ਹੈ?
ਧੀ ਰਾਣੀ ਤੇ ਕਹਿੰਦੀ ਨਾ ਹੀ ਲੜਾਈ ਲੱਗੇ। ਦੋ ਤਿੰਨ ਵਾਰਾਂ ਰੋਈ ਵੀ ਆ ਵੀ ਮੰਮਾ ਇਹ ਕੀ ਬਣ ਚੱਲਿਆ ਏ। ਇਹਨੂੰ ਬਥੇਰਾ ਹੌਸਲਾ ਦਿੰਦੇ, ਕੁਝ ਨਹੀਂ ਹੁੰਦਾ, ਕੋਈ ਨਹੀਂ।
ਦੁੱਖ ਹੁੰਦਾ ਹੈ ਜਦੋਂ ਆਪਣੇ ਘਰਾਂ ਦੇ ਵਿੱਚੋਂ ਜਾ ਕੇ ਕਿਸੇ ਘਰਾਂ ਤੋਰਨੀ ਪੈਂਦੀ।
ਹਾਂਜੀ ਹਾਂਜੀ।
ਦੇਖੋ, ਹਰ ਕੋਈ ਨਹੀਂ ਚਾਹੁੰਦਾ ਕਿ ਜੰਗ ਲੱਗੇ। ਫਿਲਹਾਲ ਇਹ ਤਸਵੀਰਾਂ ਜਿਹੜੀਆਂ ਨੇ ਦੌਕੇ ਪਿੰਡ ਦੇ ਇਸ ਪਰਿਵਾਰ ਦੀਆਂ ਦਿਖਾ ਰਹੇ ਹਾਂ ਕਿ ਪਰਿਵਾਰ ਕਹਿ ਰਿਹਾ ਕਿ ਅਸੀਂ ਨਹੀਂ ਚਾਹੁੰਦੇ ਜੰਗ ਲੱਗੇ, ਕਿਉਂਕਿ ਧੀ ਰਾਣੀ ਦਾ ਚਾਰ ਦਿਨਾਂ ਬਾਅਦ ਵਿਆਹ ਹੈ। ਜਿਸ ਘਰ ਦੇ ਵਿੱਚ ਹਲਵਾਈ ਲੱਗਣੇ ਚਾਹੀਦੇ, ਉਸ ਘਰ ਦੇ ਵਿੱਚ ਜ਼ਰੂਰ ਇੱਕ ਮਨ ਜਿਹੜਾ ਹੈ ਉਹ ਉਦਾਸ ਹੋਇਆ ਹੋਇਆ ਤੇ ਮਨ ਇਹੀ ਅਪੀਲ ਕਰ ਰਹੇ ਨੇ ਕਿ ਜਿਹੜੀ ਜੰਗ ਹੈ ਉਹ ਨਾ ਲੱਗੇ। ਮਗਰ ਜਿਹੜੇ ਭਾਰਤ ਦੇਸ਼ ਦੇ ਵੱਲੋਂ ਜਿਹੜੀ ਕਾਰਵਾਈ ਹੈ ਪਾਕਿਸਤਾਨ ਤੇ ਕੀਤੀ ਗਈ ਹੈ, ਉਹ ਵੀ ਕਾਰਵਾਈ ਜਿਹੜੀ ਤੁਸੀਂ ਬਖੂਬੀ ਦੇਖੀ। ਮਗਰ ਜਿਹੜੇ ਲਾਗੇ ਦੇ ਸਰਹੱਦੀ ਪਿੰਡ ਹੈ, ਉਹਨਾਂ ਦਾ ਕੀ ਹਾਲ ਹੈ, ਲੋਕ ਕੀ ਕਹਿੰਦੇ ਨੇ, ਕੀ ਜਜ਼ਬਾਤ ਨੇ, ਅਸੀਂ ਜ਼ੀਰੋ ਗਰਾਊਂਡ ਲੈਵਲ ਤੋਂ ਜਿਹੜੀਆਂ ਤਸਵੀਰਾਂ ਨੇ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਕੀ ਤਸਵੀਰਾਂ ਨੇ, ਕਹਾਣੀ ਤੋਂ ਬਿਆਨ ਹੋ ਜਾਇਆ ਜਾਏਗਾ ਕਿ ਜਿਹੜੇ ਕਹਾਣੀ ਹੈ ਕਿ ਇਹ ਦੌਕੇ ਦੀ ਕਹਾਣੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਹੈ। ਲੋਕ ਕੀ ਚਾਹੁੰਦੇ ਨੇ? ਲੋਕ ਫਿਲਹਾਲ ਇਹੀ ਚਾਹੁੰਦੇ ਨੇ ਕਿ ਜੰਗ ਨਾ ਲੱਗੇ, ਤਾਂ ਜੋ ਕਿਉਂਕਿ ਘਰਾਂ ਦੇ ਘਰ ਤਬਾਹ ਹੋ ਜਾਂਦੇ ਨੇ, ਮਾਪਿਆਂ ਕੋਲੋਂ ਆਪਣੇ ਪੁੱਤ ਨਹੀਂ ਸਾਂਭੇ ਜਾਂਦੇ। ਕੈਮਰਾਮੈਨ ਮਨੋਜ ਨਾਲ ਮੈਂ ਮਾਨਵ, Live Punjabi TV, Amritsar.